ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ, ਵੱਡੇ ਭਾਗ ਨੇ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦਾ ਲਾਹਾ ਲੈਂਦੇ ਹੋਏ, ਗੁਰੂ ਚਰਨਾਂ 'ਚ ਪਹੁੰਚ ਕੇ ਗੁਰੂ ਦੀਦਾਰ ਕਰਦੇ ਹੋਇਆਂ ਪਾਤਸ਼ਾਹ ਦੇ ਅੰਮ੍ਰਿਤ ਰੂਪ ਬਾਣੀ ਨਾਲ ਜੁੜੇ ਅਰਦਾਸ ਵਿੱਚ ਹਾਜ਼ਰੀ ਭਰੀ, ਮੁਖ ਵਾਕ ਸਰਵਣ ਕੀਤੇ ਨੇ। ਅੱਜ ਦੇ ਜੋ ਸਤਿਗੁਰਾਂ ਨੇ ਅੰਮ੍ਰਿਤ ਬਚਨ ਬਖਸ਼ੇ ਹਨ, ਆਓ ਪਿਆਰ ਨਾਲ ਕੁਝ ਕੁ ਮਿੰਟ ਮਨ ਦੀ ਇਕਾਗਰਤਾ ਕਰਕੇ ਲਾਹਾ ਲਈਏ, ਰਸਨਾ ਪਵਿੱਤਰ ਕਰੀਏ, ਉਚਾਰੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ ਛੇ ਸੌ ਚੌਵੀ ਤੇ ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਮੁਖਵਾਕ ਹੈ। ਗੁਰ ਪੂਰੈ ਕੀਤੀ ਪੂਰੀ। ਬਾਣੀ ਦੀ ਆਰੰਭਤਾ ਕਰਦੇ ਹਨ। ਸਤਿਗੁਰਾਂ ਨੇ ਅੰਮ੍ਰਿਤ ਰੂਪ ਬਾਣੀ ਦੇ ਸ਼ਬਦਾਂ ਦੇ ਵਿੱਚ ਕੇਂਦਰ ਬਿੰਦੂ ਸਿਧਾਂਤ ਰੱਖਿਆ ਹੋਇਆ ਹੈ, ਜੋ ਰਹਾਉ ਦੀਆਂ ਪੰਕਤੀਆਂ ਹੁੰਦੀਆਂ ਨੇ। ਅੱਜ ਦੇ ਸ਼ਬਦ ਦੇ ਵਿੱਚ ਵੀ ਸਤਿਗੁਰੂ ਪਾਤਸ਼ਾਹ ਨੇ ਸਮੁੱਚੇ ਸ਼ਬਦ ਦਾ ਜੋ ਸਿਧਾਂਤ ਹੈ ਉਹਨੂੰ ਇਉਂ ਆਖਿਆ ਪਾਤਸ਼ਾਹ ਨੇ, ਗੁਰ ਕੇ ਚਰਨ ਕਵਲ ਹਿਰਦ ਧਾਰੇ, ਬਿਘਨ ਨ ਲਾਗੈ ਤਿਲ ਕਾ ਕੋਈ ਕਾਰਜ ਸਗਲ ਸਵਾਰੇ। ਗੁਰੂ ਦੇ ਕਵਲਾਂ ਵਤ ਚਰਨ ਜਿਨ੍ਹਾਂ ਨੇ ਵੀ ਹਿਰਦੇ ਵਿੱਚ ਟਿਕਾ ਲਏ ਨੇ, ਧਾਰਨ ਕਰ ਲਏ ਨੇ, ਉਹਨਾਂ ਨੂੰ ਫਿਰ ਕੋਈ ਵਿਘਨ ਨਹੀਂ ਲੱਗਦਾ ਹੈ। ਉਹਨਾਂ ਦੇ ਜਿੰਨੇ ਵੀ ਕਾਰਜ ਹਨ, ਸਤਿਗੁਰੂ ਪਰਮੇਸ਼ਰ ਸਾਰੇ ਕਾਰਜ ਸਵਾਰ ਦਿੰਦੇ ਹਨ। ਗੁਰੂ ਦੇ ਚਰਨ ਦੋ ਪ੍ਰਕਾਰ ਦੇ ਨੇ। ਇੱਕ ਤਾਂ ਪ੍ਰਤੱਖ ਪ੍ਰਗਟ ਗੁਰੂ ਦੇ ਚਰਨ ਹਨ, ਦੂਸਰੇ ਅਧਿਸ਼ਟਾਨ ਰੂਪ ਨਾਮ ਰੂਪ ਚਰਨ ਹਨ। ਚਿੱਤ ਚਰਨ ਨਾਮ, ਪ੍ਰਤੱਖ ਗੁਰੂ ਦੇ ਚਰਨ ਹਿਰਦੇ 'ਚ ਵਸਾਉਣੇ, ਨਾਮ ਰੂਪੀ ਚਰਨ ਹਿਰਦੇ ਵਿੱਚ ਵਸ ਜਾਣੇ। ਜਦੋਂ ਨਾਮ ਰੂਪੀ ਚਰਨ ਹਿਰਦੇ 'ਚ ਵਸਦੇ ਹਨ, ਫਿਰ ਕੋਈ ਵੀ ਵਿਘਨ ਨਹੀਂ ਲੱਗਦਾ ਹੈ। ਜਿੰਨੇ ਵੀ ਕਾਰਜ ਹਨ, ਫਿਰ ਵਾਹਿਗੁਰੂ ਪਰਮੇਸ਼ਰ ਉਹਨਾਂ ਦੇ ਆਪ ਸਵਾਰਦਾ ਹੈ। ਪ੍ਰਹਿਲਾਦ ਭਗਤ ਨੇ ਰਾਮ ਰੂ ਨਾਮ ਰੂਪੀ ਚਰਨ, ਕਿ ਉਹ ਰਾਮ ਰਾਮ ਕਹਿੰਦੇ ਸੀ। ਰਾਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ, ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਨੇ ਆਪਣੇ ਹਿਰਦੇ 'ਚ ਰਾਮ ਵਸਾਇਆ ਹੋਇਆ ਸੀ। ਪਿਤਾ ਪ੍ਰਹਿਲਾਦ ਕਹਿੰਦਾ ਸੀ, ਤੂੰ ਰਾਮ ਕਾਹਤੇ ਵਸਾਇਆ, ਤੂੰ ਮੇਰਾ ਨਾਮ ਵਸਾ। ਉਹ ਚਾਹੁੰਦਾ ਸੀ, ਕਹਿੰਦਾ ਜਲੇ ਹਰਨਾਕਸ਼, ਥਲੇ ਹਰਨਾਕਸ਼, ਈਹਾ ਹਰਨਾਕਸ਼, ਊਹਾ ਹਰਨਾਕਸ਼, ਕਹਿੰਦਾ ਮੈਂ ਹੀ ਆ ਸਾਰੇ। ਪ੍ਰਹਿਲਾਦ ਕਹਿੰਦਾ ਸੀ, ਨਹੀਂ ਪਿਤਾ, ਸਾਰੇ ਰਾਮ ਵਸਿਆ ਹੋਇਆ, ਉਹੀ ਰਾਮ ਮੇਰੇ ਹਿਰਦੇ ਵਿੱਚ ਹੈ। ਬੜੇ ਤਸੀਹੇ ਦੇਣੇ ਚਾਹੇ, ਪੱਥਰਾਂ ਥੱਲੇ ਵੀ ਦੱਬਣਾ ਚਾਹਿਆ, ਪਹਾੜ ਤੋਂ ਵੀ ਸੁੱਟਿਆ, ਬਿੱਛੂ ਠੂਹੇ ਇਕੱਠੇ ਕਰਕੇ ਇੱਕ ਕੋਠੇ ਵਿੱਚ ਬੰਦ ਕਰ ਦਿੱਤਾ, ਤਾਲਾ ਦਿੱਤਾ ਲਾ। ਉਹਨਾਂ ਫੇਰ ਵੀ ਕੁਛ ਨਹੀਂ ਹੋਇਆ। ਫਿਰ ਆਖਰ ਤਲਵਾਰ ਕੱਢ ਕੇ ਕਿ ਮੇਰੀ ਤਲਵਾਰ ਤੋਂ ਦੇਖਾਂ ਤੇਰਾ ਰਾਮ ਬਚਾਉਂਦਾ ਹੈ। ਤੱਤੇ ਥੰਮ ਕਰਕੇ ਉਹਦੇ ਨਾਲ ਵੀ ਜੱਫੀਆਂ ਪਵਾਈਆਂ। ਜਦੋਂ ਉਹ ਥੰਮ ਦੇ ਵਿੱਚ ਗੁੱਸੇ 'ਚ ਆ ਕੇ ਤਲਵਾਰ ਮਾਰ ਕੇ ਕਹਿਣ ਲੱਗਿਆ, ਲੈ ਮੈਂ ਹੁਣ ਦੇਖਦਾ ਤੇ ਤੇਰਾ ਸਿਰ ਮੇਰੀ ਧਾਰ ਦੀ ਤਲਵਾਰ ਵਿਚਾਲੇ ਦੇਖਾਂ ਕਿਵੇਂ ਰਾਮ ਆਉਂਦਾ। ਬਸ ਉਸੇ ਸਮੇਂ ਥੰਮ ਦੇ ਵਿੱਚੋਂ ਨਰਸਿੰਘ ਰੂਪ ਨਿਕਲਿਆ। ਥੰਮ ਉਪਾੜ ਪ੍ਰਗਟਿਆ ਨਰ ਸਿੰਘ ਰੂਪ ਅਨੂਪ ਅਨਾਦ। ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ। ਬਾਣੀ ਦੇ ਬਚਨ ਨੇ। ਨਰਸਿੰਘ ਰੂਪ ਹੋ ਕੇ ਪ੍ਰਗਟ ਹੋਏ, ਹਰਨਾਕਸ਼ ਦਾ ਵਧ ਕੀਤਾ, ਪ੍ਰਹਿਲਾਦ ਨੂੰ ਬਚਾ ਲਿਆ। ਪਰ ਉਦੋਂ ਇਹ ਪਰਮਾਤਮਾ ਉਦੋਂ ਸਾਡੇ ਤੇ ਕਿਰਪਾ ਕਰਦਾ ਜਦੋਂ ਉਹਦੇ ਚਰਨ ਹਿਰਦੇ 'ਚ ਵਸ ਜਾਣ।
ਗੁਰਸਿੱਖਾਂ ਦੇ ਵੀ ਬਹੁਤ ਐਸੇ ਪ੍ਰਸੰਗ ਆਉਂਦੇ ਨੇ ਜਿਨ੍ਹਾਂ ਨੇ ਆਪਣੇ ਹਿਰਦੇ 'ਚ ਸਤਿਗੁਰਾਂ ਨੂੰ ਧਾਰਨ ਕੀਤਾ। ਇਸ ਤਰ੍ਹਾਂ ਭਾਈ ਗੋਂਦੇ ਨੇ ਸੱਤਵੇਂ ਪਾਤਸ਼ਾਹ ਦੇ ਚਰਨ ਆਪਣੇ ਹਿਰਦੇ 'ਚ ਵਸਾਏ ਸੀ। ਭਾਵ ਕਿ ਜਦੋਂ ਨਾਮ ਗੁਰੂ ਦੇ ਚਰਨ ਸਾਡੇ ਹਿਰਦੇ 'ਚ ਵਸ ਜਾਂਦੇ ਨੇ, ਫਿਰ ਸਾਡੀ ਜ਼ਿੰਦਗੀ 'ਚ ਜਿੰਨੇ ਵੀ ਵਿਘਨ ਹਨ ਉਹ ਸਾਰੇ ਖਤਮ ਹੋ ਜਾਂਦੇ ਨੇ। ਸਾਡੇ ਜਿਹੜੇ ਕਾਰਜ ਨੇ ਸੰਸਾਰ ਦੇ ਕਾਰਜ, ਨਿਰੰਕਾਰ ਦੇ ਘਰ ਦਾ, ਕਿ ਉਹ ਮਨੁੱਖਾ ਜਨਮ ਸਫਲਾ ਕਰਕੇ ਅਸੀਂ ਪਰਮੇਸ਼ਰ ਦੇ ਘਰ ਸੱਚਖੰਡ ਜਾਣਾ ਹੁੰਦਾ ਹੈ। ਸਭ ਤੋਂ ਵੱਡਾ ਕਾਰਜ ਵੀ ਸਾਡੇ ਲਈ ਇਹੀ ਹੈ, ਮਨੁੱਖਾ ਜਨਮ ਮਿਲਿਆ ਵੀ ਇਹਦੇ ਵਾਸਤੇ ਹੀ ਹੈ। ਫਿਰ ਉਹ ਪਰਮਾਤਮਾ ਦੇ ਘਰ ਸੱਚਖੰਡ ਚਲੇ ਜਾਂਦੇ ਹਨ। ਜਿਹੜੇ ਐਸੇ ਪਰਮਾਤਮਾ ਦੇ ਚਰਨ ਹਿਰਦੇ 'ਚ ਵਸਾਉਣ ਵਾਲੇ ਉਹਦੇ ਭਗਤ, ਉਹਦੇ ਜਨ, ਗੁਰਮੁਖ, ਗੁਰਸਿੱਖ ਨੇ, ਉਹਨਾਂ ਤੇ ਕਿਰਪਾ ਜਦੋਂ ਵਰਤ ਜਾਂਦੀ ਹੈ, ਉਸ ਕਿਰਪਾ ਨੂੰ ਮਹਾਰਾਜ ਨੇ ਇਉਂ ਬਿਆਨ ਕੀਤਾ ਹੈ, ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਪੂਰੇ ਗੁਰੂ ਨੇ ਪੂਰੀ ਕਿਰਪਾ ਕਰ ਦਿੱਤੀ, ਹਿਰਦੇ 'ਚ ਚਰਨ ਵਸ ਗਏ। ਹੁਣ ਸਾਨੂੰ ਸਾਰੇ ਭਰਪੂਰ ਤੌਰ ਤੇ ਵਾਹਿਗੁਰੂ ਹੀ ਰਮਿਆ ਹੋਇਆ ਨਜ਼ਰ ਆਉਂਦਾ ਹੈ। ਖੇਮ ਕੁਸਲ ਭਇਆ ਇਸ਼ਨਾਨਾ, ਪਾਰ ਬ੍ਰਹਮ ਬਿਟੋ ਕੁਰਬਾਨਾ। ਪਾਰਾਵਾਰ ਤੋਂ ਰਹਿਤ ਜੋ ਬ੍ਰਹਮ ਪਰਮੇਸ਼ਰ ਹੈ, ਹੁਣ ਇੱਕ ਛਿਨ ਛਿਨ ਕਰਕੇ ਉਹ ਤੋਂ ਕੁਰਬਾਨ ਕੁਰਬਾਨ ਸਦਕੇ ਸਦਕੇ ਜਾਂਦੇ ਹਾਂ, ਕਿਉਂਕਿ ਸਾਡੀ ਆਤਮਾ ਦਾ ਇਸ਼ਨਾਨ ਹੋ ਗਿਆ ਹੈ। ਇੱਕ ਅਸੀਂ ਸਰੀਰ ਦਾ ਇਸ਼ਨਾਨ ਕਰਦੇ ਹਾਂ, ਸਰੀਰ ਦਾ ਇਸ਼ਨਾਨ ਅਸੀਂ ਪਾਣੀ ਨਾਲ ਕਰਦੇ ਹਾਂ, ਸਾਬਣ ਤੇਲ ਵੀ ਲਾਉਂਦੇ ਹਾਂ, ਪਰ ਸਾਡੀ ਜਿਹੜੀ ਆਤਮਾ ਹੈ, ਮਨ ਹੈ, ਇਹਦਾ ਇਸ਼ਨਾਨ ਵੀ ਕਰਾਉਂਦੇ ਹਾਂ। ਜਿਹੜਾ ਮਨ ਦਾ ਇਸ਼ਨਾਨ ਆਤਮਾ ਦਾ ਕਰਾਇਆ ਜਾਂਦਾ, ਇਹ ਕਰਾਇਆ ਜਾਂਦਾ ਨਾਮ ਰੂਪੀ ਜਲ ਦੇ ਨਾਲ, ਕਿਉਂਕਿ ਬਾਹਰੋਂ ਧੋਣ ਦੇ ਨਾਲ, ਬਾਹਰੋਂ ਇਸ਼ਨਾਨ ਕਰਨ ਦੇ ਨਾਲ ਮਨ ਪਵਿੱਤਰ ਨਹੀਂ ਹੁੰਦਾ ਹੈ। ਮਨ ਪਵਿੱਤਰ ਹੁੰਦਾ ਜਦੋਂ ਅਸੀਂ ਵਾਹਿਗੁਰੂ ਦੇ ਨਾਮ ਰੂਪੀ ਇਸ਼ਨਾਨ, ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰਦੇ ਹਾਂ। ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰਨ ਦਾ ਤਰੀਕਾ ਮਹਾਰਾਜ ਨੇ ਜਪਜੀ ਸਾਹਿਬ ਜੀ ਦੇ ਵਿੱਚ ਵਰਣਨ ਕੀਤਾ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਰੰਗ ਪ੍ਰੇਮ ਰੂਪੀ ਜਲ ਦੇ ਨਾਲ ਮਨ ਦੀ ਮੈਲ ਉਤਰਦੀ ਹੈ।
ਕਿਉਂਕਿ ਬਾਹਰੋਂ ਧੋਣ, ਬਾਹਰੋਂ ਇਸ਼ਨਾਨ ਕਰਨ ਦੇ ਨਾਲ ਨਹੀਂ ਉਤਰਦੀ। ਇਸ ਕਰਕੇ ਮਹਾਰਾਜ ਕਹਿੰਦੇ ਵੀ ਹੁਣ ਉਸ ਵਾਹਿਗੁਰੂ ਤੋਂ ਕੁਰਬਾਨ ਜਾਂਦੇ ਹਾਂ, ਕਿਉਂ ਨਾਮ ਹਿਰਦੇ 'ਚ ਵਸ ਗਿਆ ਹੈ, ਜਿਹੜੀ ਮੈਲ ਸੀ ਉਤਰ ਗਈ ਹੈ। ਖੀਮ ਕੁਸਲ, ਖੀਮ ਹੁੰਦਾ ਹੈ ਭਾਵ ਕਿ ਜਿਹੜਾ ਕਲਿਆਣਕਾਰੀ, ਸਦੀਵ ਕਾਲ ਉਸ ਆਨੰਦ ਨੇ ਰਹਿਣਾ। ਕੁਸਲ ਹੁੰਦਾ ਪ੍ਰਸੰਨਤਾ, ਖੁਸ਼ੀ। ਹੁਣ ਬੜੀ ਖੁਸ਼ੀ ਦੇ ਵਿੱਚ ਕਲਿਆਣਕਾਰੀ ਇਸ਼ਨਾਨ ਹੋ ਗਿਆ ਹੈ, ਕਿਉਂਕਿ ਆਤਮਾ ਪਵਿੱਤਰ ਹੋ ਗਈ ਹੈ, ਮਨ ਨੇ ਨਾਮ ਦੇ ਰੂਪ ਰੰਗ ਵਿੱਚ ਰੰਗ ਕੇ ਇਸ਼ਨਾਨ ਕਰ ਲਿਆ ਹੈ। ਇਸ ਕਰਕੇ ਉਸ ਵਾਹਿਗੁਰੂ ਤੋਂ ਸਦਾਈ ਕੁਰਬਾਨ ਜਾਂਦੇ ਹਾਂ। ਗੁਰ ਕੇ ਚਰਨ ਕਵਰ ਰਿਦ ਧਾਰੇ, ਬਿਘਨ ਨ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਇਹ ਪੰਕਤੀਆਂ ਦੀ ਵਿਚਾਰ ਆਪਾਂ ਆਰੰਭਤ ਅੱਜ ਕੀਤੀ ਹੈ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਮਹਾਰਾਜ ਕਹਿੰਦੇ ਸਾਧੂ ਰੂਪ ਜਦੋਂ ਸਤਿਗੁਰਾਂ ਨੂੰ ਮਿਲੇ, ਪਹਿਲਾਂ ਮਨ ਦੇ ਅੰਦਰ ਦੁਰਮਤ ਸੀ, ਕਿਉਂ ਗੁਰੂ ਨੂੰ ਮਿਲਣ ਤੋਂ ਪਹਿਲਾਂ ਸਾਡੇ ਅੰਦਰ ਕਈ ਪ੍ਰਕਾਰ ਦੇ ਔਗਣ ਹਨ। ਦੁਰਮਤ ਹੁੰਦੀ ਹੈ ਬੁਰੀ ਬੁੱਧੀ, ਬੁਰੇ ਖਿਆਲ, ਬੁਰੀਆਂ ਵਿਚਾਰਾਂ, ਬੁਰਾ ਸੋਚਣਾ। ਜਦੋਂ ਅਸੀਂ ਰੱਬ ਦੇ ਪਿਆਰਿਆਂ ਨੂੰ ਗੁਰੂ ਦੇ ਚਰਨਾਂ 'ਚ ਜੁੜ ਕੇ ਮਿਲ ਕੇ ਮਿਲਦੇ ਹਾਂ ਤਾਂ ਇਹ ਮੱਤ ਖੋਈ ਜਾਂਦੀ ਹੈ। ਜਦੋਂ ਅੰਦਰੋਂ ਦੁਰਮਤ, ਬੁਰੀ ਬੁੱਧੀ ਨਿਕਲ ਜਾਂਦੀ ਹੈ, ਫਿਰ ਮਨ ਦੇ ਅੰਦਰ ਉੱਚੇ ਖਿਆਲ ਆਉਂਦੇ ਨੇ, ਰੱਬ ਦੇ ਪਿਆਰ ਵਾਲੇ ਰੰਗੇ ਹੋਏ ਖਿਆਲ ਆਉਂਦੇ ਨੇ, ਅੰਦਰੋਂ ਮਨ ਪਵਿੱਤਰ ਹੋ ਜਾਂਦਾ ਹੈ। ਪਹਿਲਾਂ ਸਾਡਾ ਪਤਿਤ ਗਿਰੇ ਹੋਏ ਸੀ, ਪੁਨੀਤ ਹੁਣ ਪਵਿੱਤਰ ਹੋ ਗਏ ਹਾਂ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਰਾਮਦਾਸ, ਇਹ ਸ਼ਬਦ ਦੋ ਪ੍ਰਕਾਰ ਦੇ ਨਾਲ ਇਹਦੀ ਵਿਚਾਰ ਕੀਤੀ ਜਾਂਦੀ ਹੈ। ਰਾਮ ਪਰਮੇਸ਼ਰ, ਦਾਸ ਉਹਦੇ ਪਿਆਰੇ, ਰਾਮ ਦੇ ਦਾਸ, ਰੱਬ ਦੇ ਪਿਆਰਿਆਂ ਦੀ ਜਿਹੜੀ ਸੰਗਤ ਹੈ, ਸੰਗਤ ਰੂਪੀ ਸਰੋਵਰ ਹੈ। ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਾਡੇ ਕਮਾਏ ਹੋਏ ਪਾਪ ਉਤਰ ਜਾਂਦੇ ਨੇ, ਪਿਛਲੇ ਜਨਮਾਂ ਦੇ ਕਮਾਏ ਹੋਏ ਨੇ। ਪਤਾ ਨਹੀਂ ਕਿੰਨੇ ਕੁ ਪਿਛਲੇ ਜਨਮ ਹੋਏ ਨੇ, ਪਿਛਲੇ ਜਨਮਾਂ 'ਚ ਕਿੰਨੇ ਕੁ ਪਾਪ ਕੀਤੇ ਨੇ, ਉਹ ਸਾਰੇ ਲਹਿ ਜਾਂਦੇ ਨੇ। ਜਿਹੜੇ ਸਰਲ ਅਰਥ ਨੇ ਰਾਮਦਾਸ, ਕਿਉਂਕਿ ਜੋ ਅੰਮ੍ਰਿਤਸਰ ਸਰੋਵਰ ਹੈ ਇਹ ਰਾਮਦਾਸ ਸਰੋਵਰ ਮੰਨਿਆ ਜਾਂਦਾ ਹੈ। ਮਹਾਰਾਜ ਨੇ ਬਚਨ ਦੋ ਵਾਰੀ ਉਚਾਰਨ ਕੀਤਾ ਬਾਣੀ ਦੇ ਵਿੱਚ। ਇਹ ਸ਼ਬਦ ਆਪਣਾ ਛੇ ਸੌ ਚੌਵੀ ਅੰਗ ਤੇ ਹੈ, ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ। ਦੂਸਰਾ ਬਚਨ ਮਹਾਰਾਜ ਦਾ ਆਉਂਦਾ ਹੈ ਛੇ ਸੌ ਪੱਚੀ ਅੰਗ ਤੇ, ਸਤਿਗੁਰੂ ਪਾਤਸ਼ਾਹ ਉੱਥੇ ਵੀ ਬਚਨ ਕਰਦੇ ਨੇ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇੱਥੇ ਪਾਤਸ਼ਾਹ ਨੇ ਆਖਿਆ ਸਭ ਲਾਥੇ ਪਾਪ ਕਮਾਤੇ, ਉੱਥੇ ਕਹਿੰਦੇ ਉਤਰੇ ਪਾਪ ਕਮਾਤੇ, ਉਤਰ ਗਏ ਕਮਾਏ ਹੋਏ ਪਾਪ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਅੰਮ੍ਰਿਤਸਰ ਸਾਹਿਬ ਵਿੱਚ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਸਤਿਗੁਰਾਂ ਨੇ ਜੋਤ ਜਗਾਈ ਹੈ, ਜਗ ਰਹੀ ਹੈ ਅੱਜ ਵੀ। ਉੱਥੇ ਜਦੋਂ ਅਸੀਂ ਜਾ ਕੇ ਇਸ਼ਨਾਨ ਕਰਦੇ ਹਾਂ, ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਬਾਣੀ ਨਾਲ ਜੁੜਦੇ ਹਾਂ, ਕੀਰਤਨ ਨਾਲ ਜੁੜਦੇ ਹਾਂ, ਮਨ ਇਕਾਗਰ ਹੁੰਦਾ ਹੈ ਤਾਂ ਸਾਡੇ ਸਾਰੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਇਸ ਕਰਕੇ ਸਾਨੂੰ ਸਾਰਿਆਂ ਨੂੰ ਨਿਤਾ ਪ੍ਰਤੀ ਗੋਬਿੰਦ ਦੇ ਗੁਣ ਗਾਉਣੇ ਚਾਹੀਦੇ ਨੇ, ਸਤ ਸੰਗਤ ਦੇ ਵਿੱਚ ਮਿਲ ਕੇ ਵਾਹਿਗੁਰੂ ਨੂੰ ਧਿਆਉਣਾ ਚਾਹੀਦਾ ਹੈ। ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਜਿਨ੍ਹਾਂ ਨੇ ਪੂਰੇ ਗੁਰੂ ਨੂੰ ਹਿਰਦੇ ਕਰਕੇ ਧਿਆਇਆ, ਧਿਆਨ ਦੇ ਵਿੱਚ ਲਿਆ ਕੇ ਇੱਕ ਰਸ ਹੋ ਕੇ ਉਸ ਨੂੰ ਜਪਿਆ ਹੈ, ਜੋ ਮਨ ਚਾਹੁੰਦਾ ਹੈ ਬਾਂਛਤ ਫਲ, ਪਰਮਾਤਮਾ ਦੀ ਪ੍ਰਾਪਤੀ, ਗੁਰਮਤਿ ਦੀ ਵਿਚਾਰ, ਉਹਨਾਂ ਨੂੰ ਇਹ ਦਾਤਾਂ ਪ੍ਰਾਪਤ ਹੁੰਦੀਆਂ ਹਨ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਗੁਰੂ ਤੇ ਪਰਮੇਸ਼ਰ ਇੱਕੋ ਹੀ ਰੂਪ ਹਨ। ਗੁਰ ਗੋਪਾਲ, ਗੋ ਮੈਨੇ ਧਰਤੀ, ਪਾਲ ਮੈਨੇ ਪਾਲਣਾ ਕਰਨ ਵਾਲਾ। ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਗੋਪਾਲ ਪਰਮੇਸ਼ਰ ਹੈ। ਗੁਰੂ ਵੀ ਤੇ ਗੋਪਾਲ ਇੱਕੋ ਹੀ ਰੂਪ ਹਨ। ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਤੇ ਪਰਮੇਸ਼ਰ ਆਨੰਦ ਦਾ ਸਰੂਪ ਨੇ। ਜਦੋਂ ਅਸੀਂ ਗੁਰੂ ਗੁਰੂ ਜਪੀਏ, ਸ਼ਬਦ ਰੂਪ ਜਾਂ ਪਰਮੇਸ਼ਰ ਦਾ ਨਾਮ ਜਪੀਏ, ਉਹ ਸਾਨੂੰ ਆਨੰਦ ਬਖਸ਼ਦੇ ਨੇ। ਬਖਸ਼ਿਆ ਹੋਇਆ ਆਨੰਦ ਜਪ ਜਪ ਜੀਵੈ ਪਰਮਾਨੰਦ, ਪਰਮਾਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਅਸੀਂ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦੇ ਹਾਂ। ਜਨ ਨਾਨਕ ਨਾਮ ਧਿਆਇਆ, ਸਤਿਗੁਰੂ ਜੀ ਕਥਨ ਕਰਦੇ ਹਨ, ਆਖਰੀ ਪੰਕਤੀਆਂ ਨੇ। ਪਾਤਸ਼ਾਹ ਨੇ ਕਥਨ ਕੀਤਾ ਹੈ ਕਿ ਉਹਦੇ ਜਨ ਪਿਆਰਿਆਂ ਨੇ ਉਹਦਾ ਨਾਮ ਧਿਆਇਆ ਹੈ। ਪ੍ਰਭ ਆਪਣਾ ਬਿਰਦ ਰਖਾਇਆ। ਫਿਰ ਪਰਮੇਸ਼ਰ ਨੇ ਆਪਣੇ ਜਾਣ ਕੇ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੂੰ ਪਰਮੇਸ਼ਰ ਆਪਣੇ ਬਣਾ ਲੈਂਦਾ ਹੈ। ਫਿਰ ਉਹਨਾਂ ਦਾ ਜਿਹੜਾ ਬਿਰਦ, ਪੈਜ, ਲਾਜ ਹੈ, ਧਰਮ ਆਪ ਰਖਾਇਆ, ਆਪ ਰੱਖਿਆ ਕਰਦਾ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ, ਨਾਮਦੇਵ ਜੀਆਂ ਦੀ ਕੀਤੀ, ਇਸੇ ਤਰ੍ਹਾਂ ਸਧਨੇ ਦੀ ਕੀਤੀ।
ਕਿੰਨਿਆਂ ਭਗਤਾਂ ਦੀ ਰੱਖਿਆ ਪਰਮਾਤਮਾ ਨੇ ਕੀਤੀ ਹੈ। ਨਰਸੀ ਬਾਹਮਣ ਹੋਇਆ, ਉਹਦੀ ਹੁੰਡੀ ਤਾਰੀ ਪਰਮੇਸ਼ਰ ਨੇ ਆਪ ਕਿਰਪਾ ਕਰਕੇ। ਇਹ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹਨਾਂ ਦਾ ਉਹਨਾਂ ਦਾ ਉਹਨਾਂ ਦੀ ਲਾਜ, ਉਹਨਾਂ ਦਾ ਧਰਮ ਬਿਰਦ ਰਾਜ ਆਪ ਰੱਖਦਾ ਹੈ। ਮਹਾਰਾਜ ਕਹਿੰਦੇ, ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ। ਅਸੀਂ ਉਸ ਵਾਹਿਗੁਰੂ ਦਾ ਨਾਮ ਧਿਆਇਆ ਹੈ, ਪਰਮੇਸ਼ਰ ਨੇ ਆਪਣੇ ਜਾਣ ਕੇ ਸਾਡਾ ਬਿਰਦ ਰੱਖਿਆ, ਪੈਜ ਰੱਖੀ ਹੈ। ਉਹਨੇ ਆਪਣੇ ਬਿਰਦ, ਜਿਹੜਾ ਪਰਮਾਤਮਾ ਦਾ ਸੁਭਾਅ ਹੈ, ਆਪਣੇ ਸੁਭਾਅ ਦੇ ਮੁਤਾਬਕ ਸਾਡੇ ਤੇ ਕਿਰਪਾ ਕਰਕੇ ਜਿਹੜੇ ਉਹਦੇ ਨਾਮ ਜਪਣ ਵਾਲੇ ਪਰਮੇਸ਼ਰ ਦੇ ਪਿਆਰੇ ਨੇ, ਉਹਨਾਂ ਦੀ ਪੈਜ, ਉਹਨਾਂ ਦੀ ਲਾਜ ਵਾਹਿਗੁਰੂ ਪਰਮੇਸ਼ਰ ਆਪ ਰੱਖਦਾ ਹੈ। ਆਪ ਨਾਜ਼ਰ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਤੇ ਆਪਣੀਆਂ ਰਹਿਮਤਾਂ ਵਰਤਾਉਂਦਾ ਹੈ। ਸੋ ਆਓ, ਸਮੁੱਚੇ ਸ਼ਬਦ ਦੀ ਜਿਹੜੀ ਪਾਤਸ਼ਾਹ ਨੇ ਸਮੁੱਚਾ ਹੀ ਸਿਧਾਂਤ ਰੱਖਿਆ, ਉਹ ਇਹੀ ਹੈ, ਜਿਹੜੇ ਵਾਹਿਗੁਰੂ ਦੇ ਚਰਨਾਂ 'ਚ, ਪਰਮਾਤਮਾ ਦੇ ਚਰਨਾਂ 'ਚ ਜੁੜ ਜਾਂਦੇ ਨੇ, ਉਹਨਾਂ ਦੀ ਪੈਜ, ਉਹਨਾਂ ਦੇ ਜਿਹੜੇ ਕਾਰਜ ਨੇ ਵਾਹਿਗੁਰੂ ਆਪ ਸਵਾਰਦਾ ਹੈ। ਭਗਤ ਧੰਨਾ ਜੀ ਵੀ ਇਹੀ ਕਹਿੰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਹੇ ਗੋਪਾਲ, ਮੇਰੇ ਤਾਂ ਇਹੀ ਤੇਰੇ ਅੱਗੇ ਆਰਤਾ, ਆ ਰਤਾ, ਮੈਂ ਆ ਕੇ ਤੇਰੇ ਨਾਲ ਰਤਿਆ ਹਾਂ। ਆਰਤਾ ਭਾਵ ਕਿ ਮੇਰਾ ਇਹੀ ਅੰਦਰੋਂ ਅਰਦਾਸ ਹੈ, ਇਹੀ ਤੇਰੇ ਅੱਗੇ ਜੋਦੜੀ ਹੈ। ਜਿਹੜੇ ਤੇਰੀ ਭਗਤੀ ਕਰਦੇ ਨੇ, ਤੂੰ ਉਹਨਾਂ ਦੇ ਕਾਰਜ ਸਵਾਰਦਾ ਹੈ। ਵਾਹਿਗੁਰੂ ਸਵਾਰਦਾ ਵੀ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਉੱਥੇ ਉੱਥੇ ਵਾਹਿਗੁਰੂ ਆਪ ਪਹੁੰਚਦਾ ਹੈ, ਜਿੱਥੇ ਜਿੱਥੇ ਪਰਮੇਸ਼ਰ ਦੇ ਪਿਆਰੇ ਉਹਨੂੰ ਯਾਦ ਕਰਦੇ ਨੇ, ਉਹਨਾਂ ਦੀ ਰੱਖਿਆ ਕਰਨ ਵਾਸਤੇ ਆਪ ਪਰਮਾਤਮਾ ਜਾਂਦਾ ਹੈ। ਇਸ ਕਰਕੇ ਸਾਡੇ ਲਈ ਇਹ ਉਪਦੇਸ਼ ਹੈ, ਆਪਾਂ ਵੀ ਉਸ ਵਾਹਿਗੁਰੂ ਪਰਮਾਤਮਾ ਦੇ ਪਿਆਰ ਵਿੱਚ ਜੁੜੀਏ, ਉਹਦੀ ਭਗਤੀ ਕਰੀਏ, ਗੁਰਮਤਿ ਅਨੁਸਾਰ ਗੁਰਬਾਣੀ ਪੜ੍ਹੀਏ, ਗੁਰਬਾਣੀ ਨਾਲ ਜੁੜੀਏ, ਅੰਮ੍ਰਿਤ ਛਕੀਏ, ਗੁਰੂ ਗੁਰੂ ਜਪਦੇ ਹੋਏ ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।